ਦੁੱਖਾਂ ਵਿੱਚ ਭੁੱਖ ਲੱਗੇ ਤੇਰੇ ਨਾਮ ਦੀ, ਦੁੱਖਾਂ ਵਿੱਚ ਭੁੱਖ ਲੱਗੇ ਤੇਰੇ ਨਾਮ ਦੀ, ਸੁੱਖਾਂ ਵਿੱਚ ਦਾਤਾ ਭੁੱਲ ਜਾਂਦੇ ਹਾਂ, ਸੁੱਖਾਂ ਵਿੱਚ ਦਾਤਾ ਭੁੱਲ ਜਾਂਦੇ ਹਾਂ, ਸੁੱਖਾਂ ਵਿੱਚ ਦਾਤਾ ਭੁੱਲ ਜਾਂਦੇ ਹਾਂ। ਛੱਡ ਦੰਦੇ ਪੱਲਾ ਲਾਈ ਲੱਗ ਅਸੀਂ, ਛੱਡ ਦੰਦੇ ਪੱਲਾ ਲਾਈ ਲੱਗ ਅਸੀਂ, ਤਾਂ ਹੀ ਕੱਖਾਂ ਵਾਂਗੂ ਰੁੱਲ ਜਾਂਦੇ ਹਾਂ, ਤਾਂ ਹੀ ਕੱਖਾਂ ਵਾਂਗੂ ਰੁੱਲ ਜਾਂਦੇ ਹਾਂ। Sarbjit sangrurvi ਦੀ ਰਚਨਾ ਪਸੰਦ ਕਰਨ ਲਈ ਧੰਨਵਾਦ।